ਆਮ ਆਦਮੀ ਪਾਰਟੀ ਵੱਲੋਂ ਸੱਤਾ ਵਿੱਚ ਆਉਣ ਤੋਂ ਪਹਿਲਾਂ ਸਿੱਖਿਆ ਅਤੇ ਸਿਹਤ ਨੂੰ ਸੁਧਾਰਨ ਦਾ ਜੋ ਵਾਅਦਾ ਕੀਤਾ ਗਿਆ ਸੀ, ਉਸੇ ਲੜੀ ਤਹਿਤ ਫਾਜ਼ਿਲਕਾ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਸਰਦਾਰ ਨਰਿੰਦਰਪਾਲ ਸਿੰਘ ਸਵਨਾ ਦੀਆਂ ਮਿਹਨਤਾਂ ਨੂੰ ਬੁਰ ਪੈਂਦਾ ਨਜ਼ਰ ਆ ਰਿਹਾ ਹੈ। ਸਰਦਾਰ ਨਰਿੰਦਰਪਾਲ ਸਿੰਘ ਸਵਨਾ ਦੇ ਕੜੀ ਮਿਹਨਤ ਅਤੇ ਦਿਸ਼ਾ ਨਿਰਦੇਸ਼ ਸਦਕਾ ਫਾਜ਼ਿਲਕਾ ਦੇ ਵਿੱਚ ਬਣਿਆ ਕੈਂਸਰ ਹਸਪਤਾਲ ਸ਼ੁਰੂ ਹੋਣ ਜਾ ਰਿਹਾ ਹੈ ਅਤੇ ਆਉਣ ਵਾਲੀ 17 ਤਰੀਕ ਨੂੰ ਇਸ ਦਾ ਰਸਮੀ ਤੌਰ ਤੇ ਉਦਘਾਟਨ ਕਰ ਦਿੱਤਾ ਜਾਵੇਗਾ। ਇਸ ਸੰਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਕੈਂਸਰ ਹਸਪਤਾਲ ਵਿੱਚ ਡਾਕਟਰ ਕਟਾਰੀਆ ਨੇ ਦੱਸਿਆ ਕਿ ਉਹਨਾਂ ਵੱਲੋਂ ਇੱਥੇ OPD ਦੀਆਂ ਸੇਵਾਵਾਂ ਸ਼ੁਰੂ ਕਰਨ ਦਿੱਤੀਆਂ ਜਾ ਰਹੀਆਂ ਹਨ ਅਤੇ ਆਉਣ ਵਾਲੇ ਕੁਝ ਦਿਨਾਂ ਅੰਦਰ ਫਾਜ਼ਿਲਕਾ ਦੇ ਵਿਧਾਇਕ ਅਤੇ ਯੂਨੀਵਰਸਿਟੀ ਤੋਂ ਮਾਹਰ ਡੀਨ ਇੱਥੇ ਪੁੱਜ ਕੇ ਉਦਘਾਟਨ ਕਰਨਗੇ ਅਤੇ ਲੋਕਾਂ ਨੂੰ ਕੈਂਸਰ ਵਰਗੀ ਨਾਮੁਰਾਦ ਬਿਮਾਰੀ ਨੂੰ ਦੂਰ ਕਰਨ ਵਿੱਚ ਸਹਾਈ ਸਿੱਧ ਹੋਵੇਗਾ। ਉਹਨਾਂ ਕਿਹਾ ਕਿ ਕੈਂਸਰ ਹਸਪਤਾਲ ਫਾਜ਼ਿਲਕਾ ਵਿੱਚ ਨਿਸ਼ੁਲਕ, ਬਿਲਕੁਲ ਮੁਫਤ, ਕਿਸੇ ਤਰ੍ਹਾਂ ਦਾ ਕੋਈ ਵੀ ਪੈਸਾ ਨਹੀਂ ਲਿਆ ਜਾਵੇਗਾ, ਚਾਹੇ ਉਹ ਟੈਸਟਾਂ ਦਾ ਹੈ, ਚਾਹੇ ਉਹ ਦਵਾਈਆਂ ਦਾ ਹੈ। ਜੇਕਰ ਕੋਈ ਵੀ ਸਥਿਤੀ ਜ਼ਿਆਦਾ ਗੰਭੀਰ ਹੁੰਦੀ ਹੈ ਤਾਂ ਉਸ ਨੂੰ ਫਰੀਦਕੋਟ ਭੇਜਣ ਅਤੇ ਫਰੀਦਕੋਟ ਵਾਪਸ ਮੰਗਾਉਣ ਦਾ ਖਰਚਾ ਵੀ ਸਾਰੇ ਦਾ ਸਾਰਾ ਸਰਕਾਰ ਦਾ ਹੈ। ਕਿਸੇ ਕੋਲੋਂ ਕੋਈ ਇੱਕ ਨਵਾਂ ਰੁਪਈਆ ਨਹੀਂ ਲਿਆ ਜਾਵੇਗਾ ਤੇ ਕਿਸੇ ਵਿਚੋਲੀਏ ਨੂੰ ਵਿੱਚ ਭਾਗ ਨਹੀਂ ਲੈਣ ਦਿੱਤਾ ਜਾਵੇਗਾ। ਇੱਥੇ ਬੋਲਦੇ ਹੋਏ ਡਾਕਟਰ ਕਟਾਰੀਆ ਨੇ ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਜੀ, ਅਸੀਂ ਵੈਸੇ ਇੱਕ ਵਾਰੀ OPD start ਕਰਵਾਤੀ ਹੈਗੀ ਹੈ। ਡਾਕਟਰ ਸਾਹਿਬ ਸਾਡੇ ਡਾਕਟਰ ਪੂਨਮ ਰਾਣੀ ਜੀ ਇੱਥੇ ਕੈਂਸਰ ਦੇ ਸਪੈਸ਼ਲਿਸਟ ਡਿਪਿਊਟ ਕੀਤੇ ਗਏ ਹੈ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸਿਜ਼ ਵੱਲੋਂ, ਜਿਹੜਾ ਆਪਣਾ OPD ਉਹਨਾਂ ਨੇ ਕੈਂਸਰ ਦੀ ਸਟਾਰਟ ਕਰਤੀ ਹੈ। ਤੇ ਆਉਣ ਵਾਲੇ ਦਿਨਾਂ 'ਚ ਅਸੀਂ MLA ਸਾਹਿਬ ਨੂੰ ਸੱਦਾ ਦੇ ਕੇ ਤੇ ਵਾਈਸ ਚਾਂਸਲਰ ਜੀ ਆਉਣਗੇ ਤਾਂ ਆਫੀਸ਼ੀਅਲੀ ਉਹ OPD start ਕਰਵਾਵਾਂਗੇ ਜੀ।
ਇਹ OPD start ਕੀਤੀ ਗਈ ਹੈ, ਇੱਥੇ ਪਤਾ ਕਿਵੇਂ ਲੱਗਦਾ ਹੈ ਵੀ ਕਿਸੇ ਨੂੰ ਕੈਂਸਰ ਦੇ ਨਿਸ਼ਾਨ ਆ ਰਹੇ ਨੇ, ਕੈਂਸਰ ਦੀ ਦਿੱਕਤ ਆ ਰਹੀ ਹੈ, ਉਹ ਲੱਛਣ ਕੀ ਨੇ, ਲੋਕਾਂ ਨੂੰ ਕਿਵੇਂ ਪਤਾ ਹੈ, ਉਹ ਕਿਵੇਂ ਇੱਥੇ ਆਉਣ? ਕਿਉਂਕਿ ਇੱਕ ਵੱਡਾ ਡਰ ਹੈ ਵੀ ਕੈਂਸਰ ਹਸਪੀਟਲ, ਤੇ ਇੱਕ ਪਾਸੇ ਵੱਡੀ ਸਹੂਲਤ ਵੀ ਹੈ ਵੀ ਬੀਕਾਨੇਰ ਕੈਂਸਰ ਟ੍ਰੇਨ ਜਾਂਦੀ ਸੀ, ਉਹ ਰੁਕੇਗੀ।
ਹਾਂਜੀ, ਹਾਂਜੀ। ਅਸੀਂ ਕਈ ਤਰ੍ਹਾਂ ਦੇ ਜਿਵੇਂ ਲੱਛਣ ਪੇਸ਼ੈਂਟ ਨੂੰ ਜਿਵੇਂ ਅਵੇਅਰਨੈਸ ਇੱਥੇ ਵੈਨ ਦਾ ਵੀ ਅਰੇਂਜ ਕੀਤਾ ਹੈ, ਜੋ ਅਲੱਗ-ਅਲੱਗ ਏਰੀਆ 'ਚ ਜਾ ਕੇ ਦੱਸਿਆ ਕਰੇਗੀ ਕਿ ਕੀ ਲੱਛਣ ਅਗਰ ਤੁਹਾਨੂੰ ਲੱਗਦੇ ਆਵਦੇ ਸਰੀਰ ਵਿੱਚ, ਤਾਂ ਆ ਕੇ ਇੱਥੇ ਆਵਦੀ ਜਾਂਚ ਕਰਾਈਏ, ਆਵਦਾ ਸ਼ੱਕ ਦੂਰ ਕਰ ਸਕੀਏ ਕਿਧਰੇ ਕੈਂਸਰ ਦੇ ਲੱਛਣ ਤਾਂ ਨਹੀਂ ਹੈਗੇ। ਜਿਵੇਂ ਕਿ ਲੇਡੀਜ਼ ਵਿੱਚ ਜਿਵੇਂ ਬ੍ਰੈਸਟ ਦੇ ਵਿੱਚ ਕੋਈ ਗੰਢ ਟਾਈਪ ਲੱਗਣੀ, ਜਾਂ ਜਿਵੇਂ ਭੁੱਖ ਦਾ ਘੱਟ ਲੱਗਣਾ, ਵਜ਼ਨ ਘਟਣਾ, ਖਾਣ ਪੀਣ ਵਿੱਚ ਗਲੇ ਤੋਂ ਦਿੱਕਤ ਲੱਗਣੀ, ਕੋਈ ਮੂੰਹ ਵਿੱਚ ਛਾਲਾ ਹੈ, ਉਹ ਠੀਕ ਨਾ ਹੋਣਾ ਜ਼ਿਆਦਾ ਸਮੇਂ ਤੋਂ, ਤਾਂ ਕਿ ਤੁਸੀਂ ਆ ਕੇ ਇੱਥੇ ਆਓ, ਡਾਕਟਰ ਦੀ ਸੇਵਾ ਲਓ, ਜਿਹੜੇ ਕੈਂਸਰ ਦੇ ਸਪੈਸ਼ਲਿਸਟ ਲਾਏ ਨੇ, ਤਾਂ ਆਪਣਾ ਸ਼ੱਕ ਕੱਢ ਸਕਦੇ ਆ ਕਿ ਕਿਧਰੇ ਕੈਂਸਰ ਦੇ ਤਾਂ ਨਹੀਂ ਲੱਛਣ ਹੈਗੇ। ਤਾਂ ਅਸੀਂ ਅਪੀਲ ਕਰਾਂਗੇ ਤੁਹਾਡੇ ਮਾਧਿਅਮ ਤੋਂ ਸਾਰੇ ਲੋਕਾਂ ਨੂੰ ਕਿ ਇੱਥੇ ਸਾਡੇ ਜੋ ਡਾਕਟਰ ਸਾਹਿਬ ਡਿਊਟੀ ਤੇ ਲਗਾਏ ਗਏ, ਉਹਨਾਂ ਦੀ ਆ ਕੇ ਸੇਵਾਵਾਂ ਲਓ, ਤਾਂ ਕਿ ਇਹਦੇ ਬਿਮਾਰੀ ਨੂੰ ਜਲਦ ਤੋਂ ਜਲਦ ਪਕੜ 'ਚ ਆ ਸਕੇ ਤੇ ਇਹਦਾ ਇਲਾਜ ਲੈ ਕੇ ਆਪਾਂ ਸਾਰੇ ਤੰਦਰੁਸਤ ਰਹੀਏ।
ਡਾਕਟਰ ਸਾਹਿਬ, ਇਹਦੇ ਲੱਛਣ ਤੁਸੀਂ ਲੱਛਣ ਦੱਸੇ ਨੇ ਬਿਮਾਰੀ ਦੇ, ਅਗਰ ਕੋਈ ਪੇਸ਼ੈਂਟ ਤੁਹਾਡੇ ਕੋਲ ਆਉਂਦੇ ਨੇ ਜੀ, ਤਾਂ ਉਹਨਾਂ ਦਾ ਟ੍ਰੀਟਮੈਂਟ ਇੱਥੇ ਸ਼ੁਰੂ ਹੋ ਗਿਆ ਹੈ?
ਜੀ ਹਾਂਜੀ, OPD start ਅਸੀਂ ਕਰਤੀ ਹੈ। ਅਸੀਂ ਸਾਈਡ ਬਾਈ ਸਾਈਡ ਇੱਥੇ ਨਾਲ ਪੇਸ਼ੈਂਟ ਵਾਸਤੇ ਜਿਵੇਂ ਇੱਕ ਤਰ੍ਹਾਂ ਦੀ ਕੀਮੋਥੈਰੇਪੀ ਲੱਗਦੀ ਹੈ ਕੈਂਸਰ ਪੇਸ਼ੈਂਟ ਨੂੰ, ਜਿਹਦੇ 'ਚ ਕਹਿ ਲਓ ਇੰਜੈਕਸ਼ਨ ਵਗੈਰਾ ਡ੍ਰਿਪ ਵਿੱਚ ਪਾ ਕੇ ਅਸੀਂ ਲਗਾਉਂਦੇ ਹਾਂ। ਉਹ ਨਾਲ ਦੀ ਨਾਲ ਉਹ ਵੀ ਹੁਣ ਸਟਾਰਟ ਕਰਨ ਜਾ ਰਹੇ ਹਾਂ, OPD start ਕਰਤੀ ਹੈ। ਜਿਹੜੀਆਂ ਰੇਡੀਓਥੈਰੇਪੀ ਦੀਆਂ ਜਿਵੇਂ ਕਿਰਨਾਂ ਕਹਿ ਲਓ ਸੇਕੇ ਦੇ ਦਿੰਦੇ ਆ ਕੈਂਸਰ ਦੇ ਮਰੀਜ਼ ਨੂੰ, ਉਹਦੀਆਂ ਮਸ਼ੀਨਾਂ ਅਸੀਂ ਜਰਮਨੀ ਤੋਂ ਆਰਡਰ ਕੀਤੀਆਂ ਯੂਨੀਵਰਸਿਟੀ ਨੂੰ, ਤੇ ਉਹ ਆਪਦੇ ਰਸਤੇ 'ਚ ਉੱਥੋਂ ਚੱਲੀਆਂ ਹੋਈਆਂ ਨੇ। ਇੱਕ ਮਸ਼ੀਨ ਦਾ ਆਰਡਰ ਹੋ ਗਿਆ, ਬਾਕੀ ਦਾ ਵੀ ਜਲਦੀ ਹੀ ਆਰਡਰ ਪਾ ਕੇ ਇੱਥੇ ਰੇਡੀਓਥੈਰੇਪੀ ਦੀਆਂ ਸੇਵਾਵਾਂ ਦਿੱਤੀਆਂ ਜਾਣਗੀਆਂ।
ਕਦੋਂ ਤੱਕ ਇੰਜੈਕਟ ਹੋ ਜਾਣਗੀਆਂ ਸਰ ਇਹ ਮਸ਼ੀਨਾਂ?
ਸਰ, ਰੇਡੀਓਥੈਰੇਪੀ ਦਾ ਜਿਹੜਾ ਕਿਰਨਾਂ ਵਾਲਾ ਇਲਾਜ ਹੁੰਦਾ ਹੈ, ਉਹਨੂੰ ਤਾਂ ਹਾਲੇ ਥੋੜਾ ਜਿਹਾ ਸਮਾਂ ਲੱਗ ਜਾਏਗਾ, 2-3 ਮਹੀਨੇ। ਕੀਮੋਥੈਰੇਪੀ ਤੇ ਅਸੀਂ OPD doctor ਸਾਹਿਬ ਦੀ ਉਹ ਸਟਾਰਟ ਕਰਵਾ ਦਿੱਤੀ।
ਬਿਲਕੁਲ, ਜਿਵੇਂ ਤੁਸੀਂ ਕਿਹਾ ਵੀ ਲੱਛਣ ਨੇ, ਪਿੰਡਾਂ ਦੇ ਵਿੱਚ ਸਰਹੱਦੀ ਇੱਕ ਇਲਾਕਾ ਹੈ, ਬਾਰਡਰ ਤੇ ਲੋਕ ਵਸਦੇ ਨੇ, ਕੋਈ ਲੋਕ ਆਉਣ ਲੱਗਾ ਡਰਦਾ ਹੈ ਵੀ ਇਹ ਕੈਂਸਰ ਦਾ ਇਲਾਜ ਬਹੁਤ ਮਹਿੰਗਾ ਹੈ, ਉੱਥੇ ਜਾਵਾਂਗੇ ਪੈਸੇ ਲੱਗਣਗੇ, ਲੈ ਕੇ ਜਾਣ ਵਾਲਾ ਕੋਈ ਬੰਦਾ ਹੋਏਗਾ ਉਹ ਵਿੱਚ ਪੈਸੇ ਲਏਗਾ, ਕਾਰਡ ਬਣੇ, ਕੀ ਕੋਈ ਇਸ ਤਰ੍ਹਾਂ ਦੀ ਗੱਲਬਾਤ ਹੈਗੀ ਹੈ?
ਨਹੀਂ ਜੀ, ਇੱਥੇ ਸਾਡੇ ਕੋਲ ਪੂਰਾ ਸਰਕਾਰੀ ਇਲਾਜ ਹੈ, ਫ੍ਰੀ ਇਲਾਜ ਹੈ ਜੀ। ਕੋਈ ਇੱਥੇ ਉਹ ਪੈਸੇ ਦਾ ਖਰਚ ਨਹੀਂ ਹੈਗਾ। ਪੇਸ਼ੈਂਟ ਸਾਡੇ ਕੋਲ ਬੇਹਿਚਕ, ਅਗਰ ਉਹਨੂੰ ਕੋਈ ਸ਼ੱਕ ਲੱਗਦਾ ਹੈ, ਆਦੇ ਸਰੀਰ ਵਿੱਚ ਕੋਈ ਲੱਛਣ ਇਸ ਤਰ੍ਹਾਂ ਦਾ ਪਾਇਆ ਜਾਂਦਾ ਹੈ, ਉਹ ਬੇਹਿਚਕ ਸਾਡੇ ਕੋਲ ਆਏ, ਆਦੀ ਜਾਂਚ ਕਰਾਏ, ਤਾਂ ਕਿ ਉਹ ਵੀ ਆਦੇ ਇਸ ਤਣਾਅ ਤੋਂ ਦੂਰ ਹੋਵੇ ਕਿ ਮੈਨੂੰ ਕਿਧਰੇ ਕੈਂਸਰ ਤਾਂ ਨਹੀਂ ਹੈਗਾ। ਇੱਥੇ ਕੋਈ ਫਾਈਨੈਂਸ਼ੀਅਲ ਲੋਡ ਪੇਸ਼ੈਂਟ ਤੇ ਨਹੀਂ ਪਏਗਾ, ਫ੍ਰੀ। ਜਿਹੜੀ ਕੈਂਸਰ ਦੀ ਤੁਹਾਨੂੰ ਵੈਨ ਮੈਂ ਦੱਸੀ, ਹਫਤੇ 'ਚ 2 ਤੋਂ 4 ਦਿਨ ਆਇਆ ਕਰੇਗੀ, ਉਹਦੇ 'ਚ ਤਕਰੀਬਨ ਇਹ ਸਾਰੇ ਜਾਂਚਾਂ ਫ੍ਰੀ ਹੋਇਆ ਕਰਨਗੀਆਂ। ਫਿਰ ਵੀ ਅਗਰ ਕੋਈ ਜਾਂਚ ਦੀ ਇੱਥੇ ਲੱਗਦੀ ਹੈ ਅੱਗੇ ਕਰਵਾਉਣ ਦੀ, ਸਾਡਾ ਫਰੀਦਕੋਟ ਮੈਡੀਕਲ ਕਾਲਜ ਨਾਲ ਤਾਲਮੇਲ, ਉਹ ਸਾਡਾ ਹੀ ਹਿੱਸਾ ਹੈ ਯੂਨੀਵਰਸਿਟੀ ਦਾ। ਅਸੀਂ ਪੇਸ਼ੈਂਟ ਨੂੰ ਉੱਥੇ ਡਾਕਟਰ ਸਾਹਿਬ ਨਾਲ ਗੱਲ ਕਰਕੇ ਇੱਥੋਂ ਭੇਜ ਕੇ ਉਹਨਾਂ ਦਾ ਟੈਸਟ ਉੱਥੋਂ ਅਸੀਂ ਫ੍ਰੀ ਕਰਵਾ ਸਕਦੇ ਹਾਂ।
ਹਸਪੀਟਲ ਸ਼ੁਰੂ ਹੋਣ ਜਾ ਰਿਹਾ ਹੈ ਵੀ ਅੱਜ ਤੋਂ ਕੁਝ ਦਿਨ ਪਹਿਲਾਂ ਗੱਲ ਕਰੀਏ ਤਾਂ ਗੰਦਗੀ ਦੇ ਅੰਬਾਰ ਸੀ, ਢੇਰ ਲੱਗੇ ਹੁੰਦੇ ਸੀ। ਕੀ ਉਹ ਸਫਾਈ ਹੋ ਗਈ ਹੈ ਤੇ ਕੌਣ ਕਰਾ ਰਿਹਾ ਜੀ?
ਜੀ, ਸਫਾਈ ਦਾ ਸਾਨੂੰ ਲੋਕਲ MLA ਸਾਹਿਬ ਨਰਿੰਦਰਪਾਲ ਸਵਨਾ ਜੀ ਬਹੁਤ ਹੀ ਮਦਦ ਕਰ ਰਹੇ ਨੇ ਜੀ। ਸਫਾਈ ਕਰਵਾਉਣ ਵਿੱਚ ਸਾਡਾ ਹਰ ਸਟੈਪ ਤੇ ਸਾਥ ਦੇ ਰਹੇ ਨੇ। ਜਦੋਂ ਵੀ ਸਾਨੂੰ ਕੋਈ ਦਿੱਕਤ ਆਉਂਦੀ ਹੈ, ਸਾਡੀ ਉਹ ਦਿੱਕਤ 1 ਮਿੰਟ 'ਚ ਸੁਲਝਾ ਦਿੰਦੇ ਨੇ। ਸਾਡੇ ਸੁਨੀਲ ਮੈਨੀ ਜੀ ਨਾਲ ਬੈਠੇ ਨੇ, ਜਿਹੜੇ MLA ਸਾਹਿਬ ਵੱਲੋਂ ਕਮੇਟੀ ਦੇ ਇੰਚਾਰਜ ਲਗਾਏ ਗਏ ਆ। ਕੋਈ ਵੀ ਛੋਟੀ ਤੋਂ ਛੋਟੀ ਜਾਂ ਵੱਡੀ ਤੋਂ ਵੱਡੀ ਸਮੱਸਿਆ ਸਾਡੀ ਇਹ ਮਿੰਟ 'ਚ ਹੱਲ ਕਰ ਦਿੰਦੇ ਨੇ, ਚਾਹੇ ਉਹ ਕੋਈ ਮੈਨ ਪਾਵਰ ਦੇ ਰਿਲੇਟਿਡ ਹੈ, ਚਾਹੇ ਕੋਈ ਹੋਰ ਵੀ ਦਿੱਕਤਾਂ ਨੇ। ਇੱਕ ਫੋਨ ਮਾਰਨ ਤੇ ਸਾਨੂੰ ਇਹ ਸਾਰੀ ਫੈਸਿਲਿਟੀ ਅਵੇਲੇਬਲ ਕਰਾ ਦਿੰਦੇ ਨੇ, ਸਾਨੂੰ ਕੋਈ ਦਿੱਕਤ ਨਹੀਂ ਆ ਰਹੀ। ਅਸੀਂ ਡਾਕਟਰਾਂ ਦੀ ਹੋਰ ਭਰਤੀ ਇੱਥੇ ਯੂਨੀਵਰਸਿਟੀ ਨੇ ਕੱਢਤੀ ਹੈ। ਅਸੀਂ ਇਕੱਲੀ ਇਹ ਨਹੀਂ, ਅਸੀਂ ਹੋਰ ਲੇਡੀਜ਼ ਦੇ ਡਾਕਟਰਾਂ ਦੇ ਮਾਹਰ ਵੀ ਯੂਨੀਵਰਸਿਟੀ ਵੱਲੋਂ ਪੋਸਟਾਂ ਕੱਢਤੀਆਂ, ਹੱਡੀਆਂ ਦੇ ਡਾਕਟਰ ਦੇ ਵੀ। ਇੱਥੇ ਅਸੀਂ ਹੋਰ ਸਪੈਸ਼ਲਿਟੀਆਂ ਵੀ ਲੈ ਕੇ ਆ ਰਹੇ ਹਾਂ ਜੀ ਕੈਂਸਰ ਦੇ ਨਾਲ ਨਾਲ। ਇੱਕੋ ਛੱਤ ਥੱਲੇ ਸਾਰਿਆਂ ਨੂੰ ਸੇਵਾਵਾਂ ਸਾਰੇ ਤਰ੍ਹਾਂ ਦੀ ਮਿਲਣਗੀਆਂ।
ਡਾਕਟਰ ਸਾਹਿਬ, ਤੁਹਾਡਾ ਸ਼ੁਭ ਨਾਮ ਜੀ?
ਡਾਕਟਰ ਸੁਮਿਤ ਕਟਾਰੀਆ ਜੀ, ਇੰਚਾਰਜ ਕੈਂਸਰ ਹਸਪੀਟਲ ਫਾਜ਼ਿਲਕਾ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।